ਅੱਜ ਸਾਰੇ ਛਾਉਣੀ ਨਿਵਾਸੀਆਂ ਨੂੰ ਖੁਸ਼ਖਬਰੀ ਦੇਣਾ ਚਾਹੁੰਦੇ ਹਾਂ ਕਿ ਸ਼੍ਰੀ ਰਾਮ ਲੀਲਾ ਕਮੇਟੀ ਜਲੰਧਰ ਕੈਂਟ ਵੱਲੋਂ ਇੱਕ Blood Donation Camp ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਡੇ ਸਾਰੀ ਛਾਉਣੀ ਨਿਵਾਸੀ ਨੇ ਭਰਪੂਰ ਸਹਿਯੋਗ ਦਿੱਤਾ ਤੇ ਅੱਜ ਦੁਪਹਿਰੇ ਦੋ ਵਜੇ ਤੱਕ ਸਾਡੇ ਕੋਲ ਲਗਭਗ ਤੀਹ ਯੂਨਿਟਾਂ ਹੋ ਚੁੱਕੀਆਂ ਨੇ ਤੇ ਪੰਜ ਵਜੇ ਤੱਕ ਇਹ ਡੋਨੇਸ਼ਨ ਚੱਲ ਕੈਂਪ ਚੱਲੂਗਾ। ਤੇ ਇਸ ਵਿੱਚ ਮੈਂ ਸਾਰੇ ਹੀ ਡੋਨਰਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਤੇ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਭਰਪੂਰ ਸਹਿਯੋਗ ਦੇ ਕੇ ਕੈਂਪ ਨੂੰ ਸਫਲ ਬਣਾਇਆ ਹੈਗਾ। ਅਤੇ ਸਾਨੂੰ ਜਿੱਦਾਂ ਪਤਾ ਹੈ ਕਿ ਇਸ ਜਲੰਧਰ ਸ਼ਹਿਰ ਦੇ ਵਿੱਚ ਲਗਭਗ ਡੇਢ ਸੌ ਯੂਨਿਟ ਦੀ ਹਰ ਰੋਜ਼ ਦੀ ਖਪਤ ਹੈ ਬਲੱਡ ਦੀ ਤੇ ਡੋਨਰ ਦੀ ਕਮੀ ਹੈਗੀ ਹੈ। ਇਸ ਕਰਕੇ ਅਸੀਂ ਇਹ ਡੋਨੇਸ਼ਨ ਕੈਂਪ ਅੱਗੇ ਵੀ ਲਗਾਉਣਾ ਚਾਹੁੰਦੇ ਰਹਾਂਗੇ ਤਾਂ ਕਿ ਸਾਡੇ ਜੋ ਜ਼ਰੂਰਤਮੰਦ ਹੈਗੇ ਮਰੀਜ਼ਾਂ ਨੂੰ ਪੂਰਾ ਬਲੱਡ ਡੋਨੇਸ਼ਨ ਮਿਲਦਾ ਰਹੇ ਤੇ ਇਹਦੀ ਕਮੀ ਅਸੀਂ ਪੂਰੀ ਕਰ ਸਕੀਏ। ਅਤੇ ਮੈਂ ਸਾਰੇ ਛਾਉਣੀ ਨਿਵਾਸੀ ਨੂੰ ਬਹੁਤ-ਬਹੁਤ ਸੱਦਾ ਦੇਣਾ ਚਾਹੁੰਦਾ ਹੈ ਖੁਸ਼ੀ ਨਾਲ ਕਿ ਸਾਡਾ ਭਵਯ ਸ਼ੋਭਾ ਯਾਤਰਾ, ਜਿਹੜੀ ਕਿ ਛੇ ਤਰੀਕ ਨੂੰ ਸ਼੍ਰੀ ਰਾਮ ਵਿਵਾਹ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਜਲੰਧਰ ਛਾਉਣੀ 'ਚ ਮੰਦਿਰ ਸ਼੍ਰੀ ਬਜਰੰਗ ਭਵਨ ਚੋਂ, ਉਹਦੇ ਵਿੱਚ ਪਹੁੰਚਣ। ਤੇ ਸਾਡਾ ਬਹੁਤ ਹੀ ਭਵਯ ਦੁਸ਼ਹਿਰਾ ਇਸ ਸਾਲ ਮਨਾਇਆ ਜਾ ਰਿਹਾ ਹੈ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਲੰਧਰ ਕੈਂਟ 'ਚ, ਉਹ ਵੀ ਸ਼੍ਰੀ ਰਾਮ ਲੀਲਾ ਕਮੇਟੀ ਵੱਲੋਂ ਮਨਾਇਆ ਜਾ ਰਿਹਾ ਹੈ। ਤੇ ਸਾਰਿਆਂ ਨੂੰ ਮੈਂ ਸ਼੍ਰੀ ਰਾਮ ਲੀਲਾ ਕਮੇਟੀ ਵੱਲੋਂ ਨਿਵੇਦਨ ਕਰਦਾ ਕਿ ਕਿਰਪਾ ਭਵਯ ਸ਼ੋਭਾ ਯਾਤਰਾ ਵਿੱਚ ਪਹੁੰਚ ਕੇ ਹਾਜ਼ਰੀ ਭਰ ਕੇ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈ ਜਾਵੇ ਅਤੇ ਸਾਡੇ ਦੁਸ਼ਹਿਰੇ ਦੀ ਸ਼ੋਭਾ ਵਧਾਈ ਜਾਵੇ।